ਨਸ਼ੇ ਦੇ ਤਸਕਰਾਂ ਦੇ ਨਾਲ ਸਾਂਝ ਨੂੰ ਲੈ ਕੇ ਇੱਕ ਇੰਸਪੈਕਟਰ ਨੂੰ ਸਜ਼ਾ ਹੋਈ ਹੈ। ਵਧੇਰੀ ਜਾਣਕਾਰੀ ਲਈ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਹੈਰਾਨ ਕਰਨ ਦੇ ਵਾਲੀ ਗੱਲ ਹੈ, ਪੁਲਿਸ ਦੀ ਭੂਮਿਕਾ ਸਵਾਲਾਂ ਦੇ ਘੇਰੇ ਦੇ ਵਿੱਚ ਹਮੇਸ਼ਾ ਹੁੰਦੀ ਹੈ, ਪਰ ਤਸਕਰਾਂ ਦੇ ਨਾਲ ਜਿਹੜੀ ਭੂਮਿਕਾ ਸਾਹਮਣੇ ਆਈ, ਜਿਹਦੇ ਕਰਕੇ ਕੋਰਟ ਨੇ ਉਹਨਾਂ ਨੂੰ 4 ਸਾਲ ਦੀ ਸਜ਼ਾ ਸੁਣਾਈ, ਮਸਲਾ ਕੀ ਹੈ?
ਬਿਲਕੁਲ ਜੀ, ਬਹੁਤ ਵੱਡੀ ਖਬਰ ਹੈ ਕਿ ਪੁਲਿਸ ਡਿਪਾਰਟਮੈਂਟ, ਕਿਉਂਕਿ ਬਹੁਤ ਸਾਰੇ ਅਜਿਹੀਆਂ ਮਹਿਕਮੇ ਵਿੱਚ ਕਾਲੀਆਂ ਭੇਡਾਂ ਨੇ, ਜਿਨ੍ਹਾਂ ਕਾਲੀਆਂ ਭੇਡਾਂ ਬਾਰੇ ਪੰਜਾਬ ਦੇ ਮੁੱਖ ਮੰਤਰੀ bhagwant mann ਅਤੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੀ ਕਈ ਦਫਾ ਕਹਿ ਚੁੱਕੇ ਨੇ। ਅਜਿਹੇ ਮਾਮਲਾ ਇੱਕ ਤਰਨਤਾਰਨ ਤੋਂ ਆਇਆ, ਜਿੱਥੇ ਇੱਕ ਇੰਸਪੈਕਟਰ ਅਤੇ ਏਐਸਆਈ ਸਮੇਤ 3 ਜਣਿਆਂ ਨੂੰ ਅਦਾਲਤ ਨੇ 4 ਸਾਲ ਦੀ ਸਜ਼ਾ ਸੁਣਾਈ ਹੈ। ਇਹਨਾਂ ਤੇ ਦੋਸ਼ ਲੱਗੇ ਸੀ ਕਿ ਨਸ਼ੇ ਦੇ ਮਾਮਲੇ 'ਚ ਫੜੇ ਗਏ ਵਿਅਕਤੀਆਂ ਨੂੰ ਛੱਡਣ ਲਈ ਇਹਨਾਂ ਰਿਸ਼ਵਤ ਮੰਗੀ ਸੀ। ਉਹ ਮਾਮਲਾ ਜਿਹੜਾ ਵਾ ਉਹ ਸਾਬਤ ਹੋ ਚੁੱਕਾ ਤੇ ਜਿਸ ਕਰਕੇ ਅਦਾਲਤ ਨੇ ਪੂਰੇ ਸਬੂਤਾਂ ਦੇ ਆਧਾਰ ਤੇ ਇਹਨਾਂ ਨੂੰ ਤਿੰਨ ਜਣਿਆਂ ਨੂੰ 4 ਸਾਲ ਦੀ ਸਜ਼ਾ ਸੁਣਾਈ ਹੈ। ਤਰਨਤਾਰਨ ਦੀ ਅਦਾਲਤ ਵੱਲੋਂ ਇੱਕ ਕੇਸ ਦਾ ਨਿਪਟਾਰਾ ਕੀਤਾ ਗਿਆ। ਉਹ ਕੇਸ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਦਰਜ ਕੀਤਾ ਗਿਆ ਸੀ। ਇਸ ਦਰਜ ਕੀਤੇ ਗਏ ਕੇਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਕਿ CIA staff Tarn Taran 'ਚ ਤੈਨਾਤ ਰਹੇ ਇੰਸਪੈਕਟਰ ਨੀਲ ਕੁਮਾਰ ਅਤੇ ਏਐਸਆਈ ਪਰਮਦੀਪ ਸਿੰਘ ਸਮੇਤ ਇੱਕ ਹੋਰ ਵਿਅਕਤੀ ਨੂੰ 4 ਸਾਲ ਦੀ ਕੈਦ ਜਿਹੜੀ ਆ ਉਹ ਸਖਤ ਸਜ਼ਾ ਸੁਣਾਈ ਗਈ ਹੈ। ਸਜ਼ਾ ਤੋਂ ਬਾਅਦ ਇਹਨਾਂ ਤਿੰਨਾਂ ਜਾਣਿਆਂ ਨੂੰ ਗ੍ਰਿਫਤਾਰ ਕਰਕੇ ਗੋਇੰਦਵਾਲ ਸਾਹਿਬ ਦੀ ਜਿਹੜੀ ਕੇਂਦਰੀ ਜੇਲ੍ਹ ਆ ਉਹਦੇ ਵਿੱਚ ਭੇਜ ਦਿੱਤਾ ਗਿਆ। ਜਿਹੜੀ ਜਾਣਕਾਰੀ ਹੁਣ ਤੱਕ ਮਿਲੀ ਹੈ ਕਿ ਮਿਲਖਾ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਪਿੰਡ ਡੱਲੇ ਜ਼ਿਲ੍ਹਾ ਅੰਮ੍ਰਿਤਸਰ ਨੇ ਵਿਜੀਲੈਂਸ ਬਿਊਰੋ ਨੂੰ 29 ਅਕਤੂਬਰ 2014 ਨੂੰ ਟੋਲ ਫ੍ਰੀ ਨੰਬਰ ਤੇ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਸੀ ਤੇ 10 ਅਗਸਤ 2014 ਨੂੰ ਸਵੇਰੇ 5 ਵਜੇ ਦੇ ਕਰੀਬ ਉਹਨਾਂ ਦੇ ਘਰ CIA staff Tarn Taran ਤੋਂ ਇੰਸਪੈਕਟਰ ਨੀਲ ਕੁਮਾਰ, ਏਐਸਆਈ ਪਰਮਦੀਪ ਸਿੰਘ ਅਤੇ ਪੁਲਿਸ ਪਾਰਟੀ ਨੇ ਛਾਪਾ ਮਾਰਿਆ ਤੇ ਉਹਨਾਂ ਦੇ ਪੁੱਤਰ ਹੀਰਾ ਸਿੰਘ ਤੇ ਭਤੀਜੇ ਗੁਰਪ੍ਰੀਤ ਸਿੰਘ ਬਾਰੇ ਪੁੱਛਿਆ ਸੀ, ਜੋ ਘਰ ਵਿੱਚ ਮੌਜੂਦ ਨਹੀਂ ਸਨ। ਇੰਸਪੈਕਟਰ ਨੀਲ ਕੁਮਾਰ ਨੇ ਉਸ ਦੀ ਜੇਬ ਵਿੱਚੋਂ 17,000 ਰੁਪਏ ਕੱਢ ਲਏ ਤੇ ਉਸ ਦੀਆਂ ਬਾਹਾਂ ਬੰਨ੍ਹ ਕੇ ਘਰ ਵਿੱਚ 2 ਮੋਟਰਸਾਈਕਲ ਤੇ 2 ਮੋਬਾਈਲ ਵੀ ਜ਼ਬਤ ਕਰ ਲਏ ਸੀ। ਪੁਲਿਸ ਪਾਰਟੀ ਨੂੰ ਉਸ ਨੂੰ CIA staff Tarn Taran ਵਿਖੇ ਲੈ ਆਈ ਤੇ ਸ਼ਿਕਾਇਤਕਰਤਾ ਅਨੁਸਾਰ ਉਸੇ ਦਿਨ ਸ਼ਾਮੀ 4-5 ਵਜੇ ਦੇ ਕਰੀਬ ਪਿੰਡ ਦੀ ਪੰਚਾਇਤ ਅਤੇ ਹੋਰ ਮੋਹਤਬਰ ਵਿਅਕਤੀਆਂ ਨੇ CIA staff Tarn Taran ਵਿਖੇ ਪਹੁੰਚੇ ਤੇ ਪੁਲਿਸ ਨੂੰ ਗੁਰਪ੍ਰੀਤ ਸਿੰਘ ਅਤੇ ਹੀਰਾ ਸਿੰਘ ਦੇ ਬਾਰੇ ਜਿਹੜੀ ਉਹਨਾਂ ਨੇ ਜਾਣਕਾਰੀ ਪੁੱਛੀ, ਉਹਦੇ ਬਾਰੇ ਉਹਨਾਂ ਨੂੰ ਜਿਹੜਾ ਵਾ ਦੱਸਿਆ ਗਿਆ ਔਰ ਉਸ ਤੋਂ ਬਾਅਦ ਜਿਹੜਾ ਮਾਮਲਾ ਜਿਹੜਾ ਨਾ ਹੋਰ ਜਿਹੜਾ ਵਾ ਅੱਗੇ ਵੱਧਦਾ ਗਿਆ। ਫਿਰ ਪੇਸ਼ ਕਰਨ ਦਾ ਭਰੋਸਾ ਦੇ ਕੇ ਪੰਚਾਇਤ ਨੇ ਉਹਨੂੰ ਉਹਦੇ ਪਿਓ ਨੂੰ ਛੁਡਾ ਲਿਆਂਦਾ। ਫਿਰ 13 ਅਗਸਤ 2014 ਨੂੰ ਉਹਨਾਂ ਨੇ ਹੀਰਾ ਸਿੰਘ ਅਤੇ ਭਤੀਜੇ ਗੁਰਪ੍ਰੀਤ ਸਿੰਘ ਨੂੰ ਵੀ ਇੰਸਪੈਕਟਰ ਨੀਲ ਕੁਮਾਰ ਦੇ ਸਾਹਮਣੇ ਪੇਸ਼ ਕਰ ਦਿੱਤਾ। ਉਸ ਸਮੇਂ ਉਸਦਾ ਰਿਸ਼ਤੇਦਾਰ ਹਰਪਾਲ ਸਿੰਘ ਪਾਲਾ ਪੁੱਤਰ ਬੂਟਾ ਸਿੰਘ ਵਾਸੀ ਵਲਟੋਹਾ ਵੀ ਉੱਥੇ ਮੌਜੂਦ ਸੀ। ਉਹਨਾਂ ਦੱਸਿਆ ਕਿ ਹਰਪਾਲ ਸਿੰਘ ਨੇ ਉਹਨਾਂ ਨੂੰ ਕਿਹਾ ਕਿ ਇੰਸਪੈਕਟਰ ਨੀਲ ਕੁਮਾਰ ਅਤੇ ਪਰਮਦੀਪ ਸਿੰਘ ਨੇ ਉਹਨਾਂ ਦੇ ਪੁੱਤਰ ਅਤੇ ਭਤੀਜੇ ਨੂੰ ਛੱਡਣ ਲਈ 15 ਲੱਖ ਰੁਪਏ ਮੰਗੇ ਨੇ, ਜਿਨ੍ਹਾਂ ਤੇ ਉਹਨਾਂ ਨੇ 16 ਅਗਸਤ 2014 ਨੂੰ 7 ਲੱਖ ਰੁਪਏ ਹਰਪਾਲ ਸਿੰਘ ਨੂੰ ਦੇ ਦਿੱਤੇ। ਕਿ 21 ਅਗਸਤ ਨੂੰ ਉਹਨਾਂ ਨੂੰ ਟੀਵੀ ਅਤੇ ਮੀਡੀਆ ਰਾਹੀਂ ਪਤਾ ਲੱਗਾ ਕਿ ਪੁਲਿਸ ਨੇ ਉਸ ਦੇ ਪੁੱਤਰ ਹੀਰਾ ਸਿੰਘ ਅਤੇ ਭਤੀਜੇ ਗੁਰਪ੍ਰੀਤ ਸਿੰਘ ਦੇ ਖਿਲਾਫ NDPS act ਤਹਿਤ ਅਧੀਨ ਮੁਕੱਦਮਾ ਦਰਜ ਕਰ ਦਿੱਤਾ, ਜਿਸ ਤੇ ਉਹ CIA staff ਵਿਖੇ ਇੰਸਪੈਕਟਰ ਅਨਿਲ ਕੁਮਾਰ ਤੇ ASI Paramdeep Singh ਨੂੰ ਮਿਲੇ। ਉਹਨਾਂ ਕਿਹਾ ਕਿ ਉਹਨਾਂ ਨੂੰ ਪੂਰੀ 15 ਲੱਖ ਰਕਮ ਨਹੀਂ ਦਿੱਤੀ ਗਈ, ਜਿਸ ਕਾਰਨ ਉਹਨਾਂ ਨੇ ਕੇਸ ਦਰਜ ਕਰ ਦਿੱਤਾ। ਉਹਨਾਂ ਇਹ ਵੀ ਦੱਸਿਆ ਸੀ ਕਿ ਉਕਤ ਪੁਲਿਸ ਅਧਿਕਾਰੀ ਨੇ ਉਸ ਨੂੰ ਕਿਹਾ ਕਿ ਜੇਕਰ ਉਹਦੇ ਛੋਟੇ ਲੜਕੇ ਅੰਗਰੇਜ਼ ਸਿੰਘ ਨੂੰ ਪਰਚੇ ਤੋਂ ਬਚਾਉਣਾ ਤਾਂ ਫਿਰ 5 ਲੱਖ ਰੁਪਏ ਹੋਰ ਦਿੱਤੇ ਜਾਣ, ਜਿਨ੍ਹਾਂ ਤੇ ਉਹਨਾਂ ਨੇ ਵੀ 25 ਅਗਸਤ ਨੂੰ 4 ਲੱਖ ਰੁਪਏ ਦਾ ਇੰਤਜ਼ਾਮ ਕਰਕੇ CIA staff Tarn Taran ਵਿਖੇ ਉਕਤ ਪੁਲਿਸ ਅਫਸਰਾਂ ਨੂੰ ਦੇ ਦਿੱਤੇ। ਪਰ ASI Paramdeep Singh ਨੇ ਉਹਨਾਂ ਪਾਸੋਂ 1 ਲੱਖ ਰੁਪਏ ਦੀ ਹੋਰ ਮੰਗ ਕੀਤੀ, ਪਰ ਉਹਨਾਂ ਨੇ ਫਿਰ ਇਹ ਰਕਮ ਨਹੀਂ ਦਿੱਤੀ, ਜਿਸ ਤੇ ਉਹਨਾਂ ਨੇ ਫਿਰ 29 ਅਕਤੂਬਰ ਨੂੰ ਵਿਜੀਲੈਂਸ ਬਿਊਰੋ ਦੇ ਟੋਲ ਫ੍ਰੀ ਨੰਬਰ ਤੇ ਸ਼ਿਕਾਇਤ ਦਿੱਤੀ। ਇਸ ਮਾਮਲੇ ਵਿੱਚ ਸਾਰੇ ਮਾਮਲੇ ਦੀ ਜਿਹੜੀ ਜਾਂਚ ਬਾਅਦ ਚ ਵਿਜੀਲੈਂਸ ਬਿਊਰੋ ਅੰਮ੍ਰਿਤਸਰ ਵੱਲੋਂ 18 ਜਨਵਰੀ 2017 ਨੂੰ ਕੀਤੀ ਗਈ। ਇਸ ਵਿੱਚ ਅਨਿਲ ਕੁਮਾਰ, ASI Paramdeep ਤੇ ਹਰਪਾਲ ਸਿੰਘ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਇਸ ਮਾਮਲੇ ਵਿੱਚ ਅਦਾਲਤ ਦੇ ਵਿੱਚ 9 ਸਾਲ ਕੇਸ ਚੱਲਿਆ ਤੇ ਉਸ ਤੋਂ ਬਾਅਦ ਫਿਰ ਉਕਤ ਤਿੰਨਾਂ ਦੋਸ਼ੀਆਂ ਨੂੰ ਜਾਂ ਤਿੰਨਾਂ ਮੁਲਾਜ਼ਮਾਂ ਨੂੰ ਦੋਸ਼ੀ ਮੰਨਦੇ ਹੋਏ ਇਹਨਾਂ ਨੂੰ 4 ਸਾਲ ਦੀ ਸਖਤ ਸਜ਼ਾ ਸੁਣਾਈ ਗਈ ਹੈ। ਜ਼ਿਕਰਯੋਗ ਹੈ ਕਿ ਤਿੰਨੇ ਗ੍ਰਿਫਤਾਰੀ ਤੋਂ ਬਾਅਦ ਜੇਲ੍ਹ ਵਿੱਚ ਹੀ ਰਹੇ ਨੇ। ਜ਼ਮਾਨਤ ਦੇ ਆਉਣ ਤੋਂ ਬਾਅਦ ASI Paramdeep Singh CIA staff Tarn Taran ਵਿਖੇ ਵੀ ਤੈਨਾਤ ਰਿਹਾ ਤੇ ਹੁਣ ਐਂਟੀ ਗੈਂਗਸਟਰ ਟਾਸਕ ਫੋਰਸ ਵਿੱਚ ਤੈਨਾਤ ਸੀ ਅਤੇ ਇਸ ਦੇ ਖਿਲਾਫ ਪਿਛਲੇ ਸਮੇਂ ਵੀ ਚੋਹਲਾ ਸਾਹਿਬ ਵਿਖੇ ਜ਼ਮੀਨ ਦੇ ਮਾਮਲੇ ਦੇ ਵਿੱਚ ਕੇਸ ਦਰਜ ਹੋਇਆ ਤੇ ਹੁਣ ਇਹਨਾਂ ਨੂੰ 9 ਸਾਲ ਕੇਸ ਚੱਲਣ ਤੋਂ ਬਾਅਦ ਇੰਸਪੈਕਟਰ ਅਨਿਲ ਕੁਮਾਰ, ASI Paramdeep Singh ਅਤੇ ਇੱਕ ਹਰਪਾਲ ਸਿੰਘ ਨਾਮਕ ਵਿਅਕਤੀ ਨੂੰ ਅਦਾਲਤ ਵੱਲੋਂ ਸਖਤ ਜਿਹੜੀ ਹੈ 4 ਸਾਲ ਦੀ ਸਜ਼ਾ ਸੁਣਾਈ ਗਈ ਹੈ।
ਇਹ ਵੀ ਕਮਾਲ ਦੀ ਗੱਲ ਹੈ ਜੀ, ਜਦੋਂ ਤੁਹਾਡਾ ਕੇਸ ਗੰਭੀਰ ਦੋਸ਼ਾਂ ਹੇਠ ਕੋਰਟ ਦੇ ਵਿੱਚ ਚੱਲਦਾ ਹੋਵੇ ਤਾਂ ਵੀ ਜਿਹੜੀ ਸਰਕਾਰ ਹੈ ਜਾਂ ਪੁਲਿਸ ਡਿਪਾਰਟਮੈਂਟ ਹੈ, ਉਹਨਾਂ ਨੂੰ ਫਿਰ ਵੀ ਜ਼ਿੰਮੇਵਾਰੀ ਦਿੱਤੀ ਹੋਈ ਸੀ।
ਦੇਖੋ, ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਹੈ ਕਿ ਤਾਂ ਹੀ ਤੇ ਪੰਜਾਬ 'ਚ ਨਸ਼ਾ ਨਹੀਂ ਖਤਮ ਹੋ ਰਿਹਾ। ਆਪਾਂ ਪਿੱਛੇ ਜੇ ਵੀ ਇੱਕ ਦੈਨਿਕ ਭਾਸਕਰ ਖਬਰ ਦਾ ਹਵਾਲਾ ਦੇ ਕੇ ਖਬਰ ਦਰਸ਼ਕਾਂ ਤੱਕ ਸਾਂਝੀ ਕੀਤੀ ਕਿ ਜਿਹੜੇ ਨਸ਼ੇ ਦੇ ਤਸਕਰਾਂ ਦੇ ਨਾਲ ਜਾਂ ਜਿਹੜੇ ਭ੍ਰਿਸ਼ਟਾਚਾਰ ਦੇ ਮਸਲੇ ਵਿੱਚ ਫੜੇ ਗਏ ਨੇ, ਜੇਲ੍ਹਾਂ ਵੀ ਗਏ ਨੇ, ਉਹਨਾਂ ਨੂੰ ਫਿਰ ਮਹਿਕਮੇ ਨੇ SHO ਲਗਾਇਆ ਸੀ। ਤੇ ਕਿਤੇ ਨਾ ਕਿਤੇ ਮਿਲੀ ਭੁਗਤ, ਕਾਲੀਆਂ ਭੇਡਾਂ ਬਹੁਤ ਸਾਰੀਆਂ ਨੇ ਤੇ ਉਹਨਾਂ ਨੂੰ ਕਾਲੀਆਂ ਭੇਡਾਂ ਨੂੰ ਬਚਾਉਣ ਵਾਲੇ ਵੀ ਬਹੁਤ ਤਗੜੇ ਭੇਡੂ ਬੈਠੇ ਹੈਗੇ ਨੇ, ਜਿਸ ਕਰਕੇ ਇਹ ਜਿਹੜੇ ਬਚ ਜਾਂਦੇ ਹੈਗੇ ਨੇ। ਹੁਣ ਜਿਵੇਂ ਇਸ ਮਸਲੇ ਦੇ ਵਿੱਚ ਕਿ ਜਦੋਂ ਇਹਨਾਂ ਦੇ ਖਿਲਾਫ ਕੇਸ ਰਜਿਸਟਰਡ ਸੀ, ਇਹ ਜੇਲ੍ਹ ਦੇ ਵਿੱਚ ਹੀ ਜ਼ਮਾਨਤ ਤੇ ਆ ਜਾਂਦੇ ਸੀ, ਲੇਕਿਨ ਜਿਹੜਾ ASI ਜ਼ਮਾਨਤ ਦੇ ਆਉਣ ਤੋਂ ਬਾਅਦ ASI Paramdeep Singh ਨੂੰ ਫਿਰ ਉਸੇ CIA staff Tarn Taran ਵਿਖੇ ਲਗਾਇਆ ਗਿਆ। ਇਹ ਤਾਂ ਉਸ ਸਮੇਂ ਦੇ ਜਿਹੜੇ SSP, ਉਹ ਵੀ ਹੈਰਾਨੀ ਉਹਨਾਂ ਤੇ ਹੁੰਦੀ ਹੈ ਕਿ ਇੱਕ ਬੰਦਾ ਜਿਹੜਾ ਪਹਿਲਾਂ ਹੀ ਭ੍ਰਿਸ਼ਟਾਚਾਰ ਦੇ ਮਸਲੇ ਵਿੱਚ ਜੇਲ੍ਹ ਹੈ ਤੇ ਤੁਸੀਂ ਉਹਨੂੰ ਫਿਰ ਉਸੇ ਥਾਣੇ ਚ ਲਾ ਦਿੱਤਾ ਪੈਸੇ ਇਕੱਠੇ ਕਰਨ ਵਾਸਤੇ।
ਫਿਰ ਉਹਨੂੰ ਬਾਅਦ ਚ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਵਿੱਚ ਤੈਨਾਤ ਕਰ ਦਿੱਤਾ, ਜਿਹਦੇ ਖਿਲਾਫ ਫਿਰ ਜ਼ਮੀਨ ਦੇ ਮਾਮਲੇ 'ਚ ਉਹਦੇ ਖਿਲਾਫ ਕੇਸ ਦਰਜ ਕੀਤਾ। ਤੇ ਮਤਲਬ ਕਿਤੇ ਨਾ ਕਿਤੇ ਪੁਲਿਸ ਵਾਲਿਆਂ ਦੇ ਵੀ ਇਹ ਕਮਾਊ ਪੁੱਤ ਹੈ। ਜੇ 15 ਲੱਖ ਰੁਪਈਏ ਮੰਗੇ ਸੀ ਤਾਂ ਲਾਜ਼ਮੀ ਤੌਰ ਤੇ ਉੱਪਰ ਤੱਕ ਗਏ ਹੋਣਗੇ। ਜਿਵੇਂ ਪਰਿਵਾਰ ਨੇ 15 ਲੱਖ ਨਹੀਂ ਦਿੱਤੇ, 7 ਲੱਖ ਦੇ ਦਿੱਤਾ, ਫਿਰ ਮੁਕੱਦਮਾ ਦਰਜ ਕਰਤਾ। ਛੋਟੇ ਮੁੰਡੇ ਨੂੰ ਬਚਾਉਣਾ ਹੈਗਾ ਤੇ 5 ਲੱਖ ਦੋ, ਉਹ ਵੀ ਦੇ ਦਿੱਤਾ, ਫਿਰ ਲੱਖ ਰੁਪਈਆ ਮੰਗਿਆ, ਫਿਰ ਮੁਕੱਦਮਾ ਦਰਜ ਕਰ ਦਿੱਤਾ ਹੈਗਾ। ਹਾਰ ਕੇ ਜਦੋਂ ਪਰਿਵਾਰ ਨੇ ਸਭ ਕੁਛ ਹੀ ਆਪਣਾ ਵੇਚ ਵੱਟ ਕੇ ਇਹਨੇ ਕੋਈ 11-12 ਲੱਖ ਰੁਪਈਆ ਦੇ ਦਿੱਤਾ, ਜਦ ਕਿ ਉਹਨਾਂ ਕੋਲ 20 ਲੱਖ ਰੁਪਈਆ ਮੰਗਿਆ ਗਿਆ ਸੀ। ਇਸ ਦੇ ਬਾਵਜੂਦ ਉਹਨਾਂ ਦੇ ਮੁੰਡਿਆਂ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਿਨ੍ਹਾਂ ਨੇ ਪੈਸੇ ਦਿੱਤੇ ਉਹਨਾਂ ਦੇ ਤੇ ਉਹ ਤੇ ਬਰੀ ਹੋ ਗਏ, ਉਹ ਨਸ਼ੇ ਵੇਚਦੇ ਕਿ ਨਹੀਂ ਵੇਚਦੇ ਸੀ, ਪਰ ਉਹ ਜਦ ਬਰੀ ਹੋ ਗਏ ਕਿਉਂਕਿ ਉਹਨਾਂ ਕੋਲ ਪੈਸੇ ਮੰਗੇ ਨੇ। ਮਾਮਲਾ ਤਾਂ ਇਹੀ ਸੀ ਕਿ ਜਿਹੜੇ ਨਸ਼ੇ ਵੇਚਣ ਵਾਲਿਆਂ ਨੂੰ ਤੁਸੀਂ ਜਿਹੜਾ ਵਾ ਉਹ ਛੱਡਿਆ ਹੈਗਾ, ਤਾਂ ਕਰਕੇ ਪੈਸੇ ਮੰਗੇ ਜਾ ਰਹੇ ਸੀ। ਹੁਣ ਇਸ ਮਸਲੇ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਪੁਰਾਣਾ ਕੇਸ ਆ, 9 ਸਾਲ ਅਦਾਲਤ ਦੇ ਵਿੱਚ ਚੱਲੇ, ਕਿਉਂਕਿ ਸਾਡੇ ਅਦਾਲਤੀ ਪ੍ਰਕਿਰਿਆ ਬਹੁਤ ਲੰਮੀ ਆ। ਪੁਲਿਸ ਜਿਹੜੀ ਉਹ ਪਹਿਲਾਂ ਲੈਂਦੀ ਆ, ਰਿਮਾਂਡ ਲੈਂਦੀ ਆ, ਫਿਰ ਚਲਾਨ ਪੇਸ਼ ਕਰਦੀ, ਕਈ ਕੇਸਾਂ ਦੇ ਵਿੱਚ ਚਲਾਨ ਦੇਰੀ ਨਾਲ ਪੇਸ਼ ਹੁੰਦੇ ਨੇ, ਫਿਰ ਅਦਾਲਤਾਂ ਦੇ ਵਿੱਚ ਤਰੀਕਾਂ ਚੱਲਦੀਆਂ ਨੇ, ਭੁਗਤਣੀਆਂ ਪੈਂਦੀਆਂ ਨੇ, ਉਸ ਤੋਂ ਬਾਅਦ ਜਾ ਕੇ ਫਿਰ ਅਦਾਲਤਾਂ ਫੈਸਲਾ ਸੁਣਾਉਂਦੀਆਂ। ਤੇ ਇਸ ਕੇਸ ਦੇ ਵਿੱਚ 9 ਸਾਲ ਲੱਗ ਗਏ ਨੇ ਤੇ 9 ਸਾਲ ਬਾਅਦ ਇਹਨਾਂ ਥਾਣੇਦਾਰਾਂ ਨੂੰ ਜਿਹੜੇ ਨੇ 2 ਥਾਣੇਦਾਰ, ਇੱਕ SHO rank ਦਾ, ਇੱਕ ASI rank ਦਾ, ਇਹਨਾਂ ਨੂੰ ਹੁਣ 4 ਸਾਲ ਦੀ ਸਜ਼ਾ ਸੁਣਾਈ ਗਈ ਆ। ਹਾਲਾਂਕਿ ਇਹਨਾਂ ਨੇ ਤਾਂ ਪਹਿਲਾਂ ਵੀ ਜਿਹੜਾ, ਕਿਉਂਕਿ ਉਹ ਵੀ ਵਿੱਚ ਕਾਊਂਟ ਹੋ ਗਏ ਕਿਉਂਕਿ ਇਹਨਾਂ ਨੂੰ ਜਦੋਂ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ, ਕਿਉਂਕਿ ਉਸ ਤੋਂ ਬਾਅਦ ਹੀ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਉਹ ਕੱਟ ਕਟਾ ਕੇ ਸਾਲ ਡੇਢ ਸਾਲ ਕੱਢਣਗੇ, ਇੱਕ ਅੱਧੀ ਵਾਰ ਇਹ ਜ਼ਮਾਨਤ ਤੇ ਆ ਜਾਣਗੇ। ਤੇ ਉਸ ਤੋਂ ਬਾਅਦ ਦੇਖੋ ਫਿਰ ਇਹ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਥਾਣੇ ਦੇ ਵਿੱਚ SHO ਲੱਗੇ ਹੋਣਗੇ, ਇਹਨਾਂ ਨੂੰ ਪ੍ਰਮੋਸ਼ਨਾਂ ਵੀ ਮਿਲ ਜਾਣੀਆਂ। ਹਾਲਾਂਕਿ ਚਾਹੀਦਾ ਕਿ ਇਹਨਾਂ ਨੂੰ ਤੁਰੰਤ ਪੰਜਾਬ ਸਰਕਾਰ ਨੂੰ ਡਿਸਮਿਸ ਕਰ ਦੇਣਾ ਚਾਹੀਦਾ, ਇਹਨਾਂ ਨੂੰ ਇੰਸਪੈਕਟਰ ਨੂੰ ਤੇ ASI ਨੂੰ ਨੌਕਰੀ ਤੋਂ ਬਰਖਾਸਤ ਕਰ ਦੇਣਾ ਚਾਹੀਦਾ ਕਿ ਜਦ ਕੋਰਟ ਨੇ ਸਾਬਤ ਕਰ ਦਿੱਤਾ ਇਸ ਮਸਲੇ ਵਿੱਚ ਦੋਸ਼ੀ ਸਾਬਤ ਹੋਏ ਤੇ ਇਹਨਾਂ ਨੂੰ ਨੌਕਰੀ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈਗਾ। ਇਹ ਦੇਖਦੇ ਕਿ ਇਹਨਾਂ ਜਿਹੜੇ ਜੇ ਇੰਸਪੈਕਟਰ ਨੀਲ ਕੁਮਾਰ ਤੇ ASI Mandeep Singh ਹੈ, ਇਹਨੂੰ ਮਹਿਕਮਾ ਕਦੋਂ ਇਹਨਾਂ ਨੂੰ ਨੌਕਰੀ ਤੋਂ ਡਿਸਮਿਸ ਕਰਦਾ ਗਾ, ਤੇ ਜੇ ਨਾ ਕੀਤਾ ਗਿਆ ਤੇ ਲਾਜ਼ਮੀ ਤੌਰ ਤੇ ਇਹਨਾਂ ਨੂੰ ਬਚਾਉਣ ਵਾਲੇ, ਇਹਦਾ ਮਤਲਬ ਹੈ ਕਿ ਕਈ ਇਹਨਾਂ ਦੇ ਸਿਆਸੀ ਜਾਂ ਵੱਡੇ ਅਫਸਰ ਇਹਨਾਂ ਨੂੰ ਬਚਾਉਣ ਵਾਲੇ ਕਈ ਹੈਗੇ ਨੇ। ਇਸੇ ਕਰਕੇ ਤੇ ਇਹਨਾਂ ਦੇ ਖਿਲਾਫ ਐਡੀ ਵੱਡਾ ਫੈਸਲਾ ਸੁਣਾਇਆ ਗਿਆ ਔਰ ਸਰਕਾਰ ਨੂੰ ਚਾਹੀਦਾ ਕਿ ਤੁਰੰਤ ਇਹਨਾਂ ਨੂੰ ਨੌਕਰੀ ਤੋਂ ਡਿਸਮਿਸ ਕਰ ਦੇਣਾ ਚਾਹੀਦਾ।
ਜੀ, ਜਾਣਕਾਰੀ ਦੇਣ ਲਈ ਸ਼ੁਕਰੀਆ।
ਧੰਨਵਾਦ।